ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television. ਅੱਜ ਗੱਲਬਾਤ ਇੱਕ ਅਹਿਮ ਵਿਸ਼ੇ ਦੇ ਉੱਪਰ ਹੋਊਗੀ ਤੇ ਇਸ ਅਹਿਮ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਇੱਕ ਅਹਿਮ ਸ਼ਖਸੀਅਤ ਹਾਜ਼ਰ ਨੇ, ਜਸਵੀਰ ਸਿੰਘ ਪੱਟੀ ਸਾਹਿਬ। ਅੱਜ ਅਸੀਂ ਗੱਲਬਾਤ ਕਰਾਂਗੇ ਕਿ ਜੋ ਸੁਖਬੀਰ ਸਿੰਘ ਬਾਦਲ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ, ਉਹ ਪ੍ਰਧਾਨ ਚੁਣੇ ਗਏ ਨੇ। ਅਸਲ ਦੇ ਵਿੱਚ ਜਿਹੜੀ ਲੜਾਈ ਆ ਸ਼੍ਰੋਮਣੀ ਅਕਾਲੀ ਦਲ ਦੀ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੂੰ ਕਿਹਾ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ ਜੋ ਪੰਜਾਬ ਦੇ ਮੁੱਦਿਆਂ ਨੂੰ ਐਡਰੈਸ ਕਰਦੀ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇਸ ਗੱਲ ਦਾ ਵੀ ਦਮ ਭਰਦੀ ਹੈ ਕਿ ਅਸੀਂ ਪੰਥ ਦੀ ਸਿਆਸਤ ਕਰਦੇ ਹਾਂ, ਅਸੀਂ ਪੰਥਕ ਮੁੱਦਿਆਂ ਨੂੰ ਤਰਜੀਹ ਦਿੰਦੇ ਹਾਂ। ਪਰ ਕੁਝ ਕੁ ਲੰਮੇ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਨਿਘਾਰ ਦਾ ਸਾਹਮਣਾ ਕੀਤਾ, ਬੜਾ ਕੁਝ ਸੰਕਟ ਪਾਰਟੀ 'ਚ ਰਿਹਾ। ਸਤਾਰਾਂ, ਬਾਈ, ਚੌਵੀ ਵਾਲੀ ਤਿੰਨ ਚੋਣਾਂ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਲੀਡਰਸ਼ਿਪ ਨੇ, ਜਿਹੜੀ ਵਿੱਚ ਦੀ ਲੀਡਰਸ਼ਿਪ ਸੀ, ਉਹਨਾਂ ਨੇ ਓਪਨ ਬਗਾਵਤ ਕਰਤੀ ਪਾਰਟੀ ਦੇ ਖਿਲਾਫ ਜਾਂ ਪਾਰਟੀ ਪ੍ਰਧਾਨ ਦੇ ਖਿਲਾਫ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮੰਗਿਆ ਗਿਆ, ਗੱਲ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚੀ। ਦੋ ਦਸੰਬਰ ਦਾ ਇਤਿਹਾਸਿਕ ਦਿਨ ਆਇਆ, ਉਸ ਤੋਂ ਬਾਅਦ ਖਿਲਾਰਾ ਅਕਾਲੀ ਦਲ ਦਾ ਵੱਧਦਾ ਹੀ ਚਲਾ ਗਿਆ ਤੇ ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੁਣੇ ਗਏ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜੇ ਸੁਖਬੀਰ ਸਿੰਘ ਬਾਦਲ ਮੁੜ ਇੱਕ ਵਾਰ ਪ੍ਰਧਾਨ ਚੁਣੇ ਗਏ ਨੇ, ਹਾਲਾਂਕਿ ਦੋ ਹਜ਼ਾਰ ਅੱਠ ਤੋਂ ਪ੍ਰਧਾਨ ਚਲੇ ਆਉਂਦੇ ਨੇ, ਕੀ ਕੋਈ ਨਵੀਂ ਰੂਹ ਫੂਕ ਸਕਣਗੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ? ਸੁਖਬੀਰ ਸਿੰਘ ਬਾਦਲ ਦੇ ਲਈ ਜਿਹੜੇ ਚੈਲੰਜ ਨੇ, ਉਹਨਾਂ ਚੈਲੰਜਾਂ ਨੂੰ ਹੁਣ ਨਵੇਂ ਤਰੀਕੇ ਦੇ ਨਾਲ ਐਡਰੈਸ ਕਰਨਗੇ? ਕੋਈ ਹੁਣ ਤਿਆਰ ਹੋ ਕੇ ਸੁਖਬੀਰ ਸਿੰਘ ਬਾਦਲ ਆਏ ਨੇ ਕਿ ਅਸੀਂ ਨਜਿੱਠਾਂਗੇ ਸਾਰੇ ਮਾਮਲਿਆਂ ਦੇ ਨਾਲ। ਸੁਖਬੀਰ ਸਿੰਘ ਬਾਦਲ ਹੋਰਾਂ ਦੇ ਦੁਬਾਰੇ ਪ੍ਰਧਾਨ ਬਣਨ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨਾ ਕੁ ਬਲ ਮਿਲੂਗਾ? ਇੱਦਾਂ ਦੇ ਤਮਾਮ ਸਵਾਲ ਨੇ ਜਿਹੜੇ ਆਪਾਂ ਪੱਟੀ ਸਾਹਿਬ ਤੋਂ ਲਈ ਜਾਵਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ, ਜੀ ਆਇਆਂ ਜੀ।
ਸ਼ੁਕਰੀਆ ਜੀ। ਮੇਰੇ ਵੱਲੋਂ ਵੀ ਭੰਗੂ ਸਾਹਿਬ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ। ਪੱਟੀ ਸਾਹਿਬ, ਕਿਹਾ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕ ਇਹੋ ਜਿਹੀ ਜਮਾਤ ਆ ਜਿਹੜੀ ਸਿਆਸੀ ਜਮਾਤ ਵੀ ਆ ਤੇ ਪੰਥਕ ਜਮਾਤ ਵੀ ਆ। ਵੱਡੀਆਂ ਲੜਾਈਆਂ ਲੜੀਆਂ, ਮੋਰਚੇ ਲਾਏ, ਐਮਰਜੈਂਸੀ ਦੀ ਲੜਾਈ ਲੜੀ ਇਸ ਪਾਰਟੀ ਨੇ, ਪੰਜਾਬ ਦੇ ਪਾਣੀ ਦੀ ਲੜਾਈ ਲੜੀ, ਖੇਤੀ ਦੀ ਕਿਸਾਨੀ ਦੀ ਗੱਲ ਕਰਦੀ ਰਹੀ, ਪੰਥ ਦੀ ਗੱਲ ਕਰਦੀ ਰਹੀ। ਪਰ ਕੁਝ ਕੁ ਸਮੇਂ ਤੋਂ ਲਗਾਤਾਰ ਇਸ ਪਾਰਟੀ ਦੇ ਵਿੱਚ ਨਿਘਾਰ ਆਇਆ। ਚੋਣਾਂ ਦੇ ਵਿੱਚ ਲੋਕਾਂ ਨੇ ਨਕਾਰਤੀ, ਸਮਾਜਿਕ ਤੌਰ ਦੇ ਉੱਪਰ ਵੀ ਕਿਤੇ ਨਾ ਕਿਤੇ ਲੋਕਾਂ ਵੱਲੋਂ ਨਕਾਰੀ ਗਈ, ਪਰ ਬੜਾ ਕੁਝ ਚੱਲਦਾ ਰਿਹਾ। ਮੈਂ ਸਾਰੇ ਕਾਸੇ 'ਚ ਨਹੀਂ ਪੈਣਾ ਚਾਹੂੰਗਾ, ਤੁਸੀਂ ਦੱਸਿਓ। ਉਹ ਸੁਖਬੀਰ ਸਿੰਘ ਬਾਦਲ ਮੁੜ ਪ੍ਰਧਾਨ ਬਣੇ ਨੇ। ਸੁਖਬੀਰ ਸਿੰਘ ਬਾਦਲ ਵੱਲੋਂ ਦੇ ਮੁੜ ਪ੍ਰਧਾਨ ਬਣਨ ਦੇ ਨਾਲ ਕੀ ਆਸ ਜਤਾਈ ਜਾ ਸਕਦੀ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਇੱਕ ਉਹ ਸਮਾਂ ਜਦੋਂ ਪਹਿਲੇ ਪ੍ਰਧਾਨ ਸੀ ਜਾਂ ਅੱਜ ਦਾ ਸਮਾਂ ਮੁੜ ਪ੍ਰਧਾਨ ਬਣੇ ਨੇ, ਕਿ ਕੋਈ ਉਹਨਾਂ ਦੀ ਸ਼ਖਸੀਅਤ ਦੇ ਵਿੱਚ ਚੇਂਜ ਆਇਆ ਹੋਵੇ ਤੇ ਜੋ ਜਿਸ ਨਾਲ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਉੱਪਰ ਲੈ ਕੇ ਜਾ ਸਕਣ? ਜੀ
ਸੁਖਬੀਰ ਸਿੰਘ ਬਾਦਲ ਉੱਨੀ ਸੌ ਪਚਾਨਵੇਂ ਦੇ ਵਿੱਚ ਬਕਾਇਦਾ ਤੌਰ ਤੇ ਸਿੱਖ ਸਿਆਸਤ ਦੇ ਵਿੱਚ ਆਉਂਦੇ ਨੇ ਤੇ ਉਸ ਟਾਈਮ ਦੇ ਵਿਦੇਸ਼ ਸਨ ਤੇ ਵਿਦੇਸ਼ ਵਿੱਚ ਉੱਥੇ ਆਉਂਦੇ ਨੇ। ਇਹ ਤੇ ਇਹਨਾਂ ਦੇ ਚਾਚੇ ਦਾ ਮੁੰਡਾ। ਉੱਨੀ ਸੌ ਪਚਾਨਵੇਂ ਦੇ ਵਿੱਚ, ਛਿਆਨਵੇਂ ਦੇ ਵਿੱਚ ਜਿਹੜੀ ਲੋਕ ਸਭਾ ਦੀ ਚੋਣ ਹੁੰਦੀ, ਫਿਰ ਇਹ ਆਪਣੇ ਬਾਪ ਨਾਲ ਰਹਿੰਦੇ ਨੇ। ਉੱਨੀ ਸੌ ਅਠਾਨਵੇਂ ਦੇ ਵਿੱਚ ਬਕਾਇਦਾ ਤੌਰ ਤੇ ਇਹ ਇਲੈਕਸ਼ਨ ਲੜਦੇ ਨੇ, ਐਮ ਪੀ ਦੀ ਜਿੱਤਦੇ ਨੇ ਤੇ ਮੰਤਰੀ ਬਣਦੇ ਨੇ। ਲੇਕਿਨ ਉੱਨੀ ਸੌ ਨੜਿਨਵੇਂ ਦੇ ਵਿੱਚ ਇਹ ਆਪਣੀ ਇਲੈਕਸ਼ਨ ਜਿਹੜੀ ਲੂਜ਼ ਕਰ ਜਾਂਦੇ ਨੇ, ਜਗਮੀਤ ਬਰਾੜ ਨੂੰ ਜਾਂਦੇ।
ਜੀ
ਦੋ ਹਜ਼ਾਰ ਸੱਤ ਦੇ ਵਿੱਚ ਫਿਰ ਇਹ ਬਕਾਇਦਾ ਤੌਰ ਤੇ ਜਿਹੜੀ ਵਿਧਾਨ ਸਭਾ ਦੀ ਚੋਣ ਲੜਦੇ ਨੇ ਤੇ ਦੋ ਹਜ਼ਾਰ ਅੱਠ ਦੇ ਵਿੱਚ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਦੇ ਨੇ। ਦਸੰਬਰ ਦੋ ਹਜ਼ਾਰ ਅੱਠ ਦੇ ਵਿੱਚ ਪਹਿਲੀ ਵਾਰੀ ਪ੍ਰਧਾਨ ਬਣਦੇ ਨੇ। ਔਰ ਇਹਨਾਂ ਦੇ ਪ੍ਰਧਾਨਗੀ ਦਾ ਨਾਂ ਕੋਈ ਛੋਟੇ ਮੋਟੇ ਨਹੀਂ, ਵੱਡੇ ਕੱਦ ਵਾਲੇ ਲੀਡਰ ਜਿਹੜੇ ਸੀ ਉਹ ਅਨਾਉਂਸ ਕਰਦੇ ਨੇ ਰਣਜੀਤ ਸਿੰਘ ਬ੍ਰਹਮਪੁਰਾ, ਤੇ ਉਹਦੀ ਤਾਇਦ ਕਰਦੇ ਨੇ ਸੁਖਦੇਵ ਸਿੰਘ ਢੀਂਡਸਾ। ਜਿਹੜੀ ਮਜ਼ੀਦ ਕੀਤੀ ਸੀ ਉਹ ਮੈਨੂੰ ਯਾਦ ਨਹੀਂ ਕਿਹਨੇ ਕੀਤੀ ਸੀ। ਉਸ ਤੋਂ ਬਾਅਦ ਲਗਾਤਾਰ ਇਹ ਪ੍ਰਧਾਨ ਰਹਿੰਦੇ ਨੇ। ਦੋ ਹਜ਼ਾਰ ਉੱਨੀ 'ਚ ਵੀ ਪ੍ਰਧਾਨ ਬਣਦੇ ਆ, ਸ਼ਾਇਦ ਦੋ ਹਜ਼ਾਰ ਤੇਰਾਂ ਚੌਦਾਂ 'ਚ ਵੀ ਪ੍ਰਧਾਨ ਬਣਦੇ ਨੇ ਤੇ ਦੋ ਹਜ਼ਾਰ ਚੌਵੀ ਪੰਜੀ 'ਚ ਆ ਕੇ, ਕਿਉਂਕਿ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਹਨਾਂ ਦੀ ਟੈਨਿਓਰ ਖਤਮ ਹੋ ਜਾਂਦੀ ਪੰਜ ਸਾਲ ਦੀ। ਸੋਲਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਇਹ ਅਕਾਲ ਤਖਤ ਦੇ ਆਦੇਸ਼ਾਂ ਤੇ ਆਪਣਾ ਅਸਤੀਫਾ ਦੇ ਦਿੰਦੇ ਆ ਤੇ ਇਹਨਾਂ ਦੀ ਪਾਰਟੀ ਇਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕਰਦੀ। ਤੇ ਕਈ ਜਿਹੜੇ ਜ਼ਿਆਦੇ ਸਿਪਾਹ ਸਲਾਰ ਹੁੰਦੇ ਆ ਨਾ, ਜ਼ਿਆਦੇ ਫੱਫੇ ਫੱਫੇ ਕੁੱਟਣੀ ਵਾਲੇ ਰੋਲ ਹੁੰਦੇ ਆ, ਉਹ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਦਾ ਜੇ ਅਸਤੀਫਾ ਪ੍ਰਵਾਨ ਕੀਤਾ ਤੇ ਫਿਰ ਅਸੀਂ ਵੀ ਅਸਤੀਫੇ ਦੇ ਦਿਆਂਗੇ। ਲੇਕਿਨ ਅਖੀਰ ਦੇ ਉੱਤੇ ਆ ਕੇ ਕੋਰ ਕਮੇਟੀ ਤੇ ਵਰਕਿੰਗ ਕਮੇਟੀ ਇਹਨਾਂ ਦਾ ਅਸਤੀਫਾ ਜਿਹੜਾ ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਪ੍ਰਵਾਨ ਕਰ ਲੈਂਦੀ ਹੈ। ਹੁਣ ਜਿਹੜੀ ਗੱਲ ਤੁਸੀਂ ਕੀਤੀ, ਹੁਣ ਆਪਾਂ ਉਹਦੇ ਤੇ ਜਾਂਦੇ ਵੀ ਅਕਾਲ ਤਖਤ ਤੋਂ ਕੀ ਆ, ਕੀ ਹੋਇਆ, ਕੀ ਨਹੀਂ ਹੋਇਆ, ਕਿਉਂਕਿ ਉਹ ਸਭ ਕੁਝ ਪਹਿਲਾਂ ਬੜਾ ਕੁਝ ਲੋਕ ਜਾਣਦੇ ਨੇ ਬਾਰੇ 'ਚ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਅਕਾਲ ਤਖਤ ਤੋਂ ਹੀ ਇਹ ਗੱਲ ਹੋਈ ਸੀਗੀ ਵੀ ਇਹ ਲੀਡਰਸ਼ਿਪ ਆਪਣੀ ਬਕਾਇਦਾ ਤੌਰ ਤੇ ਨੈਤਿਕ ਤੌਰ ਤੇ ਕੌਮ ਦੀ ਅਗਵਾਈ ਕਰਨ ਦਾ ਅਧਿਕਾਰ ਗਵਾ ਚੁੱਕੀ, ਵੀ ਨੇ ਕੀਤਾ ਹੀ ਕੱਖ ਨਹੀਂ। ਗਲਤੀਆਂ ਨਹੀਂ, ਬੱਜਰ ਗੁਨਾਹ ਕੀਤੇ ਨੇ। ਤੇ ਜੇ ਅਕਾਲ ਤਖਤ ਦੇ ਹੁਕਮੇ ਜਿਹੜੇ ਫਸੀਲ ਤੋਂ ਆਏ ਸੀ, ਉਦੋਂ ਬਾਅਦ ਫਿਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ ਜਾਂਦਾ ਤੇ ਕਿੰਨਾ ਕੁ ਉਹ ਗੁਰੂ ਦੇ ਭੈ 'ਚ ਰਹਿ ਕੇ ਕੀਤਾ ਗਿਆ, ਇਹ ਇਹੀ ਜਾਣਦੇ ਨੇ, ਆਪਾਂ ਉਹਦੇ 'ਚ ਨਹੀਂ ਜਾਂਦੇ। ਚਲੋ ਖੈਰ, ਇਹ ਕਹਿੰਦੇ ਜੀ ਸਾਢੇ ਸਤਾਈ ਲੱਖ ਅਸੀਂ ਭਰਤੀ ਕਰ ਲਈ ਆਪਣੀ, ਕੋਈ ਛੱਬੀ ਲੱਖ ਨੌ ਸੌ ਕਹਿੰਦਾ, ਨੌ ਨੱਬੇ ਲੱਖ ਕਹਿੰਦਾ, ਨੱਬੇ ਹਜ਼ਾਰ ਕਹਿੰਦਾ, ਕੋਈ ਸਤਾਈ ਸਾਢੇ ਸਤਾਈ ਲੱਖ ਕਹਿੰਦਾ, ਕੋਈ ਸਤਾਈ ਲੱਖ ਕਹਿੰਦਾ।
ਪਰ ਮੈਂ ਇੱਕੋ ਹੀ ਗੱਲ ਕਹੂੰਗਾ, ਪੁੱਛੂਗਾ ਇਹਨਾਂ ਨੂੰ, ਜਿਹੜੀ ਪੰਜ ਪ੍ਰਧਾਨੀ ਇਸ ਵੇਲੇ ਭਰਤੀ ਕਰ ਰਹੀ ਹੈ, ਉਹ ਜਿੱਥੇ ਵੀ ਭਰਤੀ ਕਰਨ ਜਾਂਦੀ ਉਹਨਾਂ ਦੀ ਮੀਟਿੰਗ ਰੈਲੀ ਦਾ ਰੂਪ ਧਾਰਨ ਕਰ ਜਾਂਦੀ ਹੈ। ਡਾਕਟਰ ਦਲਜੀਤ ਸਿੰਘ ਚੀਮਾ ਸਿਰਫ ਦੋ ਵਿਖਾ ਦੇਣ ਪਿਆ ਅਸੀਂ ਮੀਟਿੰਗ ਕਰਨ ਗਏ ਸੀ ਤੇ ਲੋਕ ਇਕੱਠੇ ਹੋਏ ਸੀਗੇ। ਫਿਰ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ, ਤੁਸੀਂ ਸਤਾਈ ਲੱਖ ਭਰਤੀ ਕਰੋ, ਅਠਾਈ ਲੱਖ ਭਰਤੀ ਕਰੋ। ਜਿਹੜੀ ਗੱਲ ਤੁਸੀਂ ਸੁਖਬੀਰ ਸਿੰਘ ਬਾਦਲ ਦੀ ਕੀਤੀ ਹੈ, ਇਹ ਕਹਿੰਦੇ ਹੁੰਦੇ ਪੁਰਾਣੀ ਬੋਤਲ ਤੇ ਪੁਰਾਣੀ ਸ਼ਰਾਬ, ਸਿਰਫ ਢੱਕਣ ਉੱਤੇ ਨਵਾਂ ਲਾਤਾ ਇੱਕ। ਹੁਣ ਸੁਖਬੀਰ ਸਿੰਘ ਬਾਦਲ ਹੋਰੀ ਅੱਜ ਇਹਨਾਂ ਨੂੰ ਜਿਹੜੀਆਂ ਇਹਨਾਂ ਮਤੇ ਪਾਸ ਕੀਤੇ ਦੇ ਉੱਤੇ ਕੱਲ੍ਹ ਅਠਾਰਾਂ, ਉਹਨਾਂ ਮਤਿਆਂ ਦੇ ਵਿੱਚ ਇਹ ਪੰਜਾਬ ਦੀਆਂ ਮੰਗਾਂ ਦੀ ਗੱਲ ਕਰਦੇ, ਚੰਡੀਗੜ੍ਹ ਦੀ ਗੱਲ ਕਰਦੇ, ਭਾਖੜਾ ਡੈਮ ਦੀ ਗੱਲ ਕਰਦੇ ਆ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰਦੇ ਆ। ਪਰ ਕੀ ਇਹਨਾਂ ਕੋਲ ਇਸ ਗੱਲ ਦਾ ਜਵਾਬ ਹੈਗਾ? ਤੁਹਾਡੀ ਪੰਦਰਾਂ ਸਾਲ ਸਰਕਾਰ ਰਹੀ ਹੈ, ਪੰਦਰਾਂ ਸਰਕਾਰ ਪਿਛਲੇ ਤੀਹ ਪਿਛਲੇ ਤੀਹ ਸਾਲਾਂ ਦੇ ਵਿੱਚ ਸਾਨੂੰ ਇਹ ਦੱਸ ਦਿਓ ਵੀ ਪੰਦਰਾਂ ਸਾਲਾਂ ਦੇ ਵਿੱਚ ਕਦੀ ਤੁਸੀਂ ਕੋਈ ਮੰਗ ਪੱਤਰ ਕੇਂਦਰ ਨੂੰ ਦਿੱਤਾ ਵੀ ਸਾਡੀਆਂ ਇਹ ਡਿਮਾਂਡਸ ਹੈਗੀਆਂ ਪੂਰੀਆਂ ਕੀਤੀਆਂ ਜਾਣ? ਬੰਦੀ ਸਿੰਘਾਂ ਦੀ ਤੁਸੀਂ ਰਿਹਾਈ ਦੀ ਗੱਲ ਕਰਦੇ ਹੋ, ਸੰਨ ਦੋ ਹਜ਼ਾਰ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਨੇ ਇਹਨਾਂ ਨੂੰ ਕਿਹਾ ਸੀ ਵੀ ਬੰਦੀ ਸਿੰਘ ਰਿਹਾ ਕਰ ਦਈਏ, ਤੇ ਇਹਨਾਂ ਨੇ ਜਵਾਬ ਦਿੱਤਾ ਸੀ ਨਾ ਜੀ ਨਾ, ਇਹ ਸਾਨੂੰ ਪਰੇਸ਼ਾਨ ਕਰਨਗੇ। ਦੋ ਹਜ਼ਾਰ ਅੱਠ ਦੇ ਵਿੱਚ ਜਥੇਦਾਰ ਅਕਾਲ ਤਖਤ ਗਿਆਨੀ ਜੋਗਿੰਦਰ ਸਿੰਘ ਵਦਾਤੀ ਨੇ ਜਲੰਧਰ ਇੱਕ ਦੇ ਜ਼ਿਲ੍ਹੇ ਪ੍ਰਧਾਨ ਸੀ, ਉਹਦੇ ਘਰ ਬੈਠਿਆਂ ਇੰਨੀ ਗੱਲ ਕਹੀ ਸੀਗੀ ਕਿ ਬਾਦਲ ਸਾਹਿਬ ਸਰਕਾਰ ਆਪਣੀ ਬਣ ਗਈ, ਬੰਦੀ ਸਿੰਘ ਰਿਹਾ ਕਰ ਦਈਏ। ਤੇ ਬਾਦਲ ਸਾਹਿਬ ਨੇ ਗੱਲ ਕਹੀ ਸੀ, ਜਥੇਦਾਰ ਜੀ ਦੁਬਾਰਾ ਇਹ ਗੱਲ ਨਹੀਂ ਕਰਨੀ, ਇਹ ਆਉਣਗੇ ਤੇ ਸਾਡੇ ਲਈ ਪ੍ਰੋਬਲਮ ਕ੍ਰੀਏਟ ਕਰਨਗੇ। ਅੱਜ ਇਹਨਾਂ ਨੂੰ ਬੰਦੀ ਸਿੰਘ ਵੀ ਯਾਦ ਆ ਗਏ, ਅੱਜ ਇਹਨਾਂ ਨੂੰ ਭਾਈ ਜਿਹੜਾ ਬਲਵੰਤ ਸਿੰਘ ਰਾਜੋਆਣਾ ਵੀ ਯਾਦ ਆ ਰਿਹਾ ਵਾ, ਅੱਜ ਪੰਜਾਬੀ ਬੋਲਦੇ ਇਲਾਕੇ ਵੀ ਯਾਦ ਆ ਰਹੇ ਨੇ, ਅੱਜ ਚੰਡੀਗੜ੍ਹ ਵੀ ਯਾਦ ਆ ਰਿਹਾ। ਸਾਰੀਆਂ ਮੰਗਾਂ ਜਿਹੜੀਆਂ ਪੁਰਾਣੀਆਂ ਸਾਡੀਆਂ ਉਹ ਯਾਦ ਆ ਰਹੀਆਂ ਨੇ। ਲੇਕਿਨ ਇਹਦਾ ਇਹਦਾ ਜਵਾਬ ਤੇ ਦੇ ਦੇਣ ਵੀ ਭਾਈ ਜਦੋਂ ਤੁਸੀਂ ਪੰਦਰਾਂ ਸਾਲ ਸਰਕਾਰ ਰਹੀ ਸੀ, ਕੋਈ ਇੱਕ ਉਪਰਾਲਾ ਦੱਸ ਦਿਓ ਤੁਸੀਂ ਕੀਤਾ ਹੋ ਜਾ ਕੇ ਕੇਂਦਰ ਕੋਲੇ ਸਾਡੀਆਂ ਮੰਗਾਂ ਮੰਨੋ। ਤੁਹਾਨੂੰ ਪਤਾ ਹੋਏਗਾ ਦੋ ਵਾਰੀ ਡਾਕਟਰ ਮਨਮੋਹਨ ਸਿੰਘ ਨੇ ਕਿਹਾ ਸੀ, ਇੱਕ ਦਿੱਲੀ ਦੇ ਵਿੱਚ ਸਮਾਗਮ ਸੀਗਾ, ਇੱਕ ਬਕਾਇਦਾ ਤੌਰ ਤੇ ਜਲੰਧਰ ਸਮਾਗਮ ਸੀ, ਜਿੱਥੇ ਬਾਦਲ ਸਾਹਿਬ ਨੇ ਪੰਜਾਬ ਦੀਆਂ ਮੰਗਾਂ ਦੀ ਗੱਲ ਕੀਤੀ ਸੀਗੀ ਤੇ ਡਾਕਟਰ ਮਨਮੋਹਨ ਸਿੰਘ ਨੇ ਆਪਣੀ ਸਟੇਜ ਤੋਂ ਕਿਹਾ ਸੀਗਾ ਵੀ ਬਾਦਲ ਸਾਹਿਬ ਮੈਨੂੰ ਇਹ ਦੱਸ ਦਿਓ ਵੀ ਕਿੱਦਣ ਤੁਸੀਂ ਮੇਰੇ ਕੋਲ ਪੰਜਾਬ ਦੇ ਮਸਲੇ ਲੈ ਕੇ ਆਏ ਹੋ ਜਿਹੜੇ ਤੁਹਾਡੇ ਮੈਂ ਮੰਨੇ ਨਹੀਂ, ਤੁਹਾਡੀ ਗੱਲ ਨਹੀਂ ਸੁਣੀ। ਤੁਸੀਂ ਤੇ ਪਿਓ ਪੁੱਤ ਆਉਂਦੇ ਸੀ ਤੇ ਆਪਣੀਆਂ ਫਾਈਲਾਂ ਲੈ ਕੇ ਆਪਣੇ ਮਸਲੇ ਲੈ ਕੇ ਆਉਂਦੇ ਸੀ।
ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਸ਼ਰੀਫ ਆਦਮੀ ਸੀ ਡਾਕਟਰ ਮਨਮੋਹਨ ਸਿੰਘ। ਇੱਕ ਵਾਰੀ ਇਹਨਾਂ ਦੀ ਫਾਈਲ ਇੱਕ ਲੇਟ ਹੋ ਗਈ ਤੇ ਇਹਨਾਂ ਨੇ ਇੱਕ ਬਿਆਨ ਦਵਾਇਆ ਸ਼੍ਰੋਮਣੀ ਕਮੇਟੀ ਪ੍ਰਧਾਨ ਅਵਤਾਰ ਸਿੰਘ ਮੱਕੜ ਕੋਲੋਂ। ਬਿਆਨ ਕੀ ਸੀਗਾ? ਬਿਆਨ ਇਹ ਸੀਗਾ ਵੀ ਵੇਖੋ ਡਾਕਟਰ ਮਨਮੋਹਨ ਸਿੰਘ ਬੰਦਾ ਤੇ ਵਧੀਆ ਵਾ, ਉਹ ਗਲਤ ਪਾਰਟੀ 'ਚ ਬੈਠਾ ਵਾ, ਸਿੱਖਾਂ ਦੀ ਦੁਸ਼ਮਣ ਪਾਰਟੀ 'ਚ ਬੈਠਾ ਵਾ ਤੇ ਅਸੀਂ ਅਕਾਲ ਤਖਤ ਤੇ ਬੁਲਾਵਾਂਗੇ। ਨਾਲ ਹੀ ਉਹਨਾਂ ਨੂੰ ਫੋਨ ਕਰਨਾ ਪਿਆ, ਇਹਨੂੰ ਚੁੱਪ ਕਰੋ, ਤੁਹਾਡੀ ਫਾਈਲ ਕੰਪਲੀਟ ਕਰ ਦਿੰਦੇ। ਮਤਲਬ ਇਹੋ ਜਿਹੇ ਤਾਂ ਕੰਮ ਕਰਦੇ ਰਹੇ। ਅੱਜ ਸਿਰਫ ਇਹ ਗੱਲ ਕਹਿਣਾ ਵੀ ਪੁਰਾਣੀ ਸ਼ਰਾਬ, ਪੁਰਾਣੀ ਬੋਤਲ, ਢੱਕਣ ਨਵਾਂ ਲਾ ਕੇ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਨਾ ਤੁਹਾਡੇ 'ਚ ਇਹ ਸਮਰੱਥਾ ਹੈਗੀ ਆ ਕਿ ਤੁਸੀਂ ਲੋਕਾਂ ਜਾ ਕੇ ਵਿਚਰ ਸਕਦੇ ਹੋ, ਤੁਸੀਂ ਪਿੰਡਾਂ ਜਾ ਸਕਦੇ ਹੋ। ਵੱਡੇ ਬਾਦਲ ਸਾਹਿਬ ਦਾ ਤੁਹਾਡੇ 'ਚ ਇੱਕ ਵੀ ਗੁਣ ਨਹੀਂ ਹੈਗਾ। ਉਹ ਕਦੇ ਵੀ ਕੰਟਰੋਵਰਸੀ ਕ੍ਰੀਏਟ ਕਰਨ ਤੋਂ ਹਮੇਸ਼ਾ ਜਿਹੜੇ ਸੀ ਉਹ ਕਿਨਾਰਾ ਕਰਦੇ ਸੀਗੇ। ਲੋਕ ਭਾਵੇਂ ਉਹਨਾਂ ਦੀ ਸਰਕਾਰ ਹੋਵੇ ਜਾਂ ਨਾ ਹੋਵੇ, ਉਹ ਆਪਣੇ ਜ਼ਿਲ੍ਹਾ ਜਥੇਦਾਰਾਂ ਨੂੰ, ਆਪਣੇ ਸਰਕਲ ਜਥੇਦਾਰਾਂ ਨੂੰ, ਆਪਣੇ ਵਰਕਰਾਂ ਨੂੰ ਅਕਸਰ ਮਿਲਦੇ ਰਹਿੰਦੇ ਸੀਗੇ। ਇਸੇ ਕਰਕੇ ਸੰਗਤ ਦਰਸ਼ਨ ਪ੍ਰੋਗਰਾਮ ਸ਼ੁਰੂ ਕੀਤਾ ਸੀ ਲੋਕਾਂ ਨੂੰ ਮਿਲਣ ਦਾ। ਕੀ ਸੁਖਬੀਰ ਜੀ ਤੁਸੀਂ ਇਹੋ ਜਿਹਾ ਕੰਮ ਕੀਤਾ ਹੁਣ ਤੱਕ? ਇਹਨਾਂ ਨੂੰ ਇੰਨਾ ਅਭਿਮਾਨ ਸੀਗਾ ਵੀ ਸਾਡੀ ਜਿਹੜੀ ਸਰਕਾਰ ਆ ਉਹ ਅਸੀਂ ਦੋ ਹਜ਼ਾਰ ਸਤਾਰਾਂ 'ਚ ਇੱਕ ਹਜ਼ਾਰ ਕਰੋੜ ਰੁਪਏ ਖਰਚ ਕਰਾਂਗੇ ਤੇ ਜਿੱਤ ਜਾਂਗੇ। ਲੇਕਿਨ ਲੋਕ ਬੜੇ ਸਿਆਣੇ ਨੇ, ਜਿਹੜੀ ਫੈਸਲਾ ਕੁਨ ਵੋਟ ਹੁੰਦੀ ਉਹ ਵਿਕਦੀ ਨਹੀਂ, ਉਹ ਚੁੱਪ ਚਪੀਤੀ ਪੈਂਦੀ ਹੈ। ਦੋ ਹਜ਼ਾਰ ਸਤਾਰਾਂ 'ਚ ਜੋ ਅਸਰ ਹੋਇਆ, ਦੋ ਹਜ਼ਾਰ ਉੱਨੀ ਜੋ ਅਸਰ ਹੋਇਆ, ਦੋ ਹਜ਼ਾਰ ਬਾਈ ਜੋ ਅਸਰ ਹੋਇਆ, ਦੋ ਹਜ਼ਾਰ ਚੌਵੀ ਜੋ ਅਸਰ ਹੋਇਆ, ਸਭ ਦੇ ਸਾਹਮਣੇ ਆ। ਇਸ ਕਰਕੇ ਮੈਨੂੰ ਉਮੀਦ ਨਹੀਂ ਵੀ ਸੁਖਬੀਰ ਸਿੰਘ ਬਾਦਲ ਹੋਰੀ ਫਿਰ ਪ੍ਰਧਾਨ ਬਣ ਕੇ ਕੋਈ ਭਲਾਈ ਦੀ ਗੱਲ ਕਰ ਲੈਣਗੇ। ਉਹ ਪ੍ਰਾਈਵੇਟ ਲਿਮਟਿਡ ਕੰਪਨੀ ਚਲਾ ਰਹੇ ਨੇ, ਉਹਨਾਂ ਦਾ ਧਿਆਨ ਉਹਨਾਂ ਦਾ ਧਿਆਨ ਕੇਂਦਰ ਸਿਰਫ ਵਪਾਰ ਤੇ ਆ, ਉਹਨਾਂ ਸਿਆਸਤ ਨੂੰ ਵਪਾਰ ਬਣਾਇਆ ਵਾ। ਇਸ ਕਰਕੇ ਮੈਨੂੰ ਉਮੀਦ ਨਹੀਂ ਵੀ ਕੋਈ ਨਾ ਕੋਈ ਕਰ ਸਕਣਗੇ ਕੁਛ ਨਾ ਕੁਛ ਪੰਜਾਬ ਵਾਸਤੇ। ਹਾਂ, ਅਕਾਲੀ ਦਲ ਪੰਜਾਬ ਦੀਆਂ ਮੰਗਾਂ ਵਾਸਤੇ ਤੇ ਪੰਜਾਬ ਦੇ ਹਿੱਤਾਂ ਵਾਸਤੇ ਪਾਰਟੀ ਬਣੀ ਸੀਗੀ, ਅੱਜ ਉਹ ਅਕਾਲੀ ਦਲ ਨਹੀਂ ਰਿਹਾ। ਭੰਗੂ ਸਾਹਿਬ ਵੀਹ ਪ੍ਰਧਾਨ ਹੋਏ ਨੇ, ਇੱਕੀਵੇਂ ਪ੍ਰਧਾਨ ਬਣੇ, ਐਕਟਿੰਗ ਪ੍ਰਧਾਨ ਬਣੇ ਨੇ ਸਾਡੇ ਜਿਹੜੇ ਹੈਗੇ ਨੇ ਆਪਣੇ ਭੂੰਦੜ ਸਾਹਿਬ, ਇਹਨਾਂ ਦਾ ਨਾਮ ਵੀ ਆ ਗਿਆ ਵੀ ਐਕਟਿੰਗ ਪ੍ਰਧਾਨ, ਵਰਕਿੰਗ ਪ੍ਰਧਾਨ ਬਣੇ ਸੀਗੇ। ਹੁਣ ਬਾਈਵੇਂ ਪ੍ਰਧਾਨ ਇਹ ਬਣੇ ਨੇ, ਇਹਨਾਂ ਦੇ ਵਿੱਚੋਂ ਸਿਰਫ ਦੋ ਪ੍ਰਧਾਨ ਨੇ ਇੱਕੀਵਿਆਂ ਦੇ ਵਿੱਚੋਂ, ਬਾਈਆਂ ਦੇ ਵਿੱਚੋਂ ਸਿਰਫ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਦੇ ਆਪਣੇ ਹੋਟਲ ਨੇ, ਜਿਨ੍ਹਾਂ ਦੇ ਆਪਣੇ ਵਪਾਰ ਨੇ, ਜਿਨ੍ਹਾਂ ਦੇ ਆਪਣੇ ਟਰਾਂਸਪੋਰਟ ਚੱਲਦੀ ਹੈ, ਜਿਨ੍ਹਾਂ ਕੋਲ ਹਜ਼ਾਰਾਂ ਏਕੜ ਜ਼ਮੀਨ ਆ।
ਮੈਨੂੰ ਬਾਕੀ ਦੱਸ ਦਿਓ ਜਿਹੜੇ ਬਾਕੀ ਪ੍ਰਧਾਨ ਹੈਗੇ ਨੇ ਉੱਨੀ, ਕਿਸੇ ਦੀ ਕੋਈ ਟ੍ਰਾਂਸਫਰ ਅੱਜ ਵੀ ਚੱਲਦੀ ਵਿਖਾ ਦੇ, ਚੱਲਦੀ ਹੈ। ਕਿਸੇ ਦਾ ਕੋਈ ਕਾਰੋਬਾਰ ਵੱਡਾ ਦਿਖਾ ਦਿਓ ਤੁਸੀਂ ਮੈਨੂੰ। ਜਥੇਦਾਰ ਮੋਹਨ ਸਿੰਘ ਤੁੜ ਦਾ ਪੋਤਰਾ ਮੇਰੇ ਕੋਲ ਆਇਆ, ਅੱਜ ਕੱਲ੍ਹ ਉਹ ਵਾਰਿਸ ਪੰਜਾਬ ਜਥੇਬੰਦੀ 'ਚ, ਮੈਨੂੰ ਆ ਕੇ ਆਂਦਾ ਵੀ ਸਾਡੇ ਦਾਦੇ ਨੇ ਆਪਣੀ ਜ਼ਮੀਨ ਵੇਚੀ ਹੋਊਗੀ ਪਾਰਟੀ ਦੀ ਖਾਤਰ, ਲੇਕਿਨ ਬਣਾਇਆ ਕੁਛ ਨਹੀਂ। ਤੇ ਮੈਂ ਕਿਹਾ ਅੱਜ ਕੱਲ੍ਹ ਉਹਦੀ ਇਮਾਨਦਾਰੀ ਨੂੰ ਸਲੂਟ ਹੀ ਦਵਾਈਦਾ ਨਾ ਵੀ ਮੋਹਨ ਸਿੰਘ ਤੁੜ ਦੀ ਇਮਾਨਦਾਰੀ ਦਾ ਕੋਈ ਸਾਨੀ ਨਹੀਂ ਹੈਗਾ। ਇਸ ਕਰਕੇ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਉਹ ਵਪਾਰੀ ਬੰਦੇ ਨੇ, ਉਹਨਾਂ ਵਪਾਰਕ ਤੌਰ ਤੇ ਪਾਰਟੀ ਬਾਰੇ ਸੋਚਣਾ ਵਾ, ਤੇ ਜਿਹੜੇ ਨਾਲ ਲੱਗੇ ਨੇ ਉਹਨਾਂ ਦੇ ਉਹਨਾਂ ਦੇ ਵੀ ਉਹ ਵੀ ਸਾਰੇ ਵਪਾਰੀ ਨੇ। ਭਾਵੇਂ ਬਿਕਰਮ ਮਜੀਠੀਆ ਲੈ ਲਓ, ਰੋਜੀ ਬਰਕੰਦੀ ਲੈ ਲਓ, ਜਿਹੜਾ ਮਰਜ਼ੀ ਲੈ ਲਓ ਤੁਸੀਂ, ਸਾਰੇ ਬੰਦੇ ਜਿਹੜੇ ਲੱਗੇ ਨੇ ਉਹ ਸਾਰੇ ਉਹ ਵਪਾਰੀ ਨੇ ਇਹਨਾਂ ਦੇ। ਤੇ ਜੇ ਸਿਆਸਤ ਨੂੰ, ਅਕਾਲੀ ਦਲ ਨੂੰ ਵਪਾਰ ਦੇ ਤੌਰ ਤੇ ਵਰਤਣਾ, ਤੇ ਫਿਰ ਤੁਸੀਂ ਪੰਜਾਬ ਦੇ ਹਿੱਤਾਂ ਦੀ ਪੰਜਾਬ ਦੇ ਹਿੱਤਾਂ ਦੀ, ਸਿੱਖਾਂ ਦੇ ਹਿੱਤਾਂ ਦੀ ਗੱਲ ਨਹੀਂ ਕਰ ਸਕਦੇ ਜੀ।
ਅਸਲ 'ਚ ਕਾਰਨ ਕੀ ਰਹੇ ਨੇ ਕਿ ਇੱਕ ਉਹ ਜਮਾਤ ਜਿਹੜੀ ਖੇਤਰੀ ਪਾਰਟੀ ਵੀ ਆ ਪੰਜਾਬ ਦੀ ਤੇ ਨਾਲੋਂ ਨਾਲ ਪੰਥਕ ਜਮਾਤ ਵੀ ਆ, ਮੋਰਚਿਆਂ ਦੀ ਲੜਾਈ ਦਾ ਇਤਿਹਾਸ ਇਸ ਪਾਰਟੀ ਦੇ ਹਿੱਸੇ ਆਉਂਦਾ, ਆਖਰ ਕਿਹੜੇ ਉਹ ਕਾਰਨ ਨੇ ਕਿ ਬੇਅਦਬੀ ਇੱਕ ਵੱਡਾ ਕਾਰਨ ਆ, ਸਰਸੇ ਵਾਲੇ ਸਾਧ ਨੂੰ ਮਾਫੀ ਦੇਣਾ ਵੱਡਾ ਕਾਰਨ ਆ, ਪੰਥਕ ਹਿੱਤਾਂ ਦੀ ਨੁਮਾਇੰਦਗੀ ਨਹੀਂ ਹੋ ਪਾਈ ਇਹ ਵੱਡਾ ਕਾਰਨ ਆ, ਕਿਸਾਨੀ ਕਿਉਂ ਦੂਰ ਚਲੀ ਗਈ ਉਹਦਾ ਕੀ ਕਾਰਨ ਹੈ, ਕਿਹੜੇ ਉਹ ਮੇਜਰ ਇਸ਼ੂ ਰਹੇ ਨੇ ਜਿਨ੍ਹਾਂ ਕਰਕੇ ਲੋਕਾਂ ਦੀ ਪਿੱਠ ਹੋ ਗਈ ਅਕਾਲੀ ਦਲ?
ਪਹਿਲੀ ਗੱਲ ਤੇ ਆ ਇਹ ਲੋਕਾਂ ਦੀ ਪਾਰਟੀ ਸੀ, ਇਹਦੇ ਵਿੱਚ ਪਰਿਵਾਰਵਾਦ, ਭਾਈ ਭਤੀਜਾਵਾਦ ਨਹੀਂ ਸੀ। ਉੱਨੀ ਸੌ ਸਤੱਤਰ ਦੀਆਂ ਚੋਣਾਂ ਹੋਣੀਆਂ ਸੀਗੀਆਂ ਤੇ ਜਥੇਦਾਰ ਮੋਹਨ ਸਿੰਘ ਪ੍ਰਧਾਨ ਸੀ, ਤੁੜ ਸਾਹਿਬ ਜਿਹੜੇ ਸੀ। ਟਿਕਟਾਂ ਦੀ ਵੰਡ ਵਾਸਤੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਤੇ ਉਸ ਕਮੇਟੀ ਨੇ ਸੁੱਚਾ ਸਿੰਘ ਛੋਟੇਪੁਰ ਦਾ ਨਾਂ, ਜਿਹੜਾ ਉਦੋਂ ਯੂਥ ਦਾ ਪ੍ਰਧਾਨ ਸੀਗਾ, ਉਹਦਾ ਨਾਂ ਪਾਇਆ ਵੀ ਬੰਦਾ ਡਿਜ਼ਰਵ ਕਰਦਾ। ਜਦੋਂ ਉਹ ਪ੍ਰਧਾਨ ਜਥੇਦਾਰ ਮੋਹਨ ਸਿੰਘ ਤੁੜ ਕੋਲੇ ਬਕਾਇਦਾ ਤੌਰ ਤੇ ਗਈ ਲਿਸਟ, ਤੇ ਉਹਨਾਂ ਸੁੱਚਾ ਸਿੰਘ ਛੋਟੇਪੁਰ ਦੇ ਨਾਂ ਦੇ ਉੱਤੇ ਲਾਲ ਪੈਨ ਨਾਲ ਲਕੀਰ ਮਾਰਤੀ ਹੈ। ਜਿਹੜੀ ਕਮੇਟੀ ਸੀ, ਕਹਿੰਦੇ ਇਹ ਦਾ ਮਤਲਬ ਕੀ ਜੀ, ਅਸੀਂ ਚੁਣ ਕੇ ਆਏ ਉੱਥੇ। ਕਹਿੰਦੇ ਨਹੀਂ।
ਇਹ ਮੇਰੀ ਬੇਟੀ ਦਾ ਮੰਗਿਆ ਵਾ। ਤੇ ਲੋਕਾਂ ਨੇ ਕਹਿਣਾ ਜਥੇਦਾਰ ਮੋਹਨ ਸਿੰਘ ਤੁੜ ਨੇ ਆਪਣੇ ਹੋਣ ਵਾਲੇ ਜਵਾਈ ਨੂੰ ਟਿਕਟ ਦੇ ਦਿੱਤੀ, ਇਸ ਕਰਕੇ ਮੈਂ ਟਿਕਟ ਨੂੰ ਨਹੀਂ ਦੇ ਸਕਦੀ। ਇਹ ਸੀ ਕਿਰਦਾਰ ਅਕਾਲੀ ਦਲ ਦੇ ਲੀਡਰਾਂ ਦਾ। ਉਹ ਕਹਿੰਦੇ ਸੀ ਪੰਥ ਜੀਵੇ ਮੈਂ ਉਜੜਾਂ। ਤੇ ਜਿਹੜੀ ਉੱਨੀ ਸੌ ਸਤਾਨਵੇਂ ਜਾਂ ਪਚਾਨਵੇਂ ਤੋਂ ਬਾਅਦ ਸਿਆਸਤ ਸ਼ੁਰੂ ਹੋਈ ਆ, ਤੁਸੀਂ ਮੈਨੂੰ ਇਹ ਦੱਸ ਦਿਓ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਵਾਈ ਨੂੰ ਵੀ ਟਿਕਟ, ਭਤੀਜੇ ਨੂੰ ਵੀ ਟਿਕਟ, ਫਿਰ ਬੇਟੇ ਨੂੰ ਵੀ ਟਿਕਟ, ਆਪਣੀ ਵੀ ਟਿਕਟ, ਆਪਣੇ ਦੋ ਤਿੰਨ ਰਿਸ਼ਤੇਦਾਰਾਂ ਨੂੰ ਟਿਕਟ, ਬਾਰਾਂ ਦੇ ਰਿਸ਼ਤੇਦਾਰ ਸੀ ਨਾ ਜੋ ਟਿਕਟ ਦਿੱਤੀ ਸੀ ਇਹਨਾਂ ਨੇ ਆਪਣੇ। ਉਹ ਜਥੇਦਾਰ ਮੋਹਨ ਸਿੰਘ ਤੁੜ ਜਿਹੜਾ ਪ੍ਰਧਾਨ ਸੀ ਤੇ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ, ਤੁਸੀਂ ਦੋਵਾਂ ਦਾ ਮੁਕਾਬਲਾ ਕਰਕੇ ਆ ਵੇਖ ਲਓ ਤੇ ਫਿਰ ਗਿਰਾਵਟ ਨਹੀਂ ਆਊ ਤੇ ਕੀ ਆਊ? ਅਸੀਂ ਭਾਈ ਭਤੀਜਾਵਾਦ ਚ ਪੈ ਗਏ। ਜਿਹੜੀ ਪਾਰਟੀ ਸਿਰਫ ਲੋਕਾਂ ਨੂੰ ਸੰਦੇਸ਼ ਦਿੰਦੀ ਸੀ ਵੀ ਪੰਥ ਜੀਵੇ ਮੈਂ ਉਜੜਾਂ, ਉਹ ਆਪਣੇ ਪਰਿਵਾਰਵਾਦ 'ਚ, ਉਹ ਆਪਣੇ ਭਾਈ ਭਤੀਜਾਵਾਦ ਚ ਪੈ ਗਏ ਤੇ ਪੰਜਾਬ ਦੀਆਂ ਮੰਗਾਂ ਨੂੰ ਭੁੱਲ ਗਏ, ਪੰਜਾਬ ਦੇ ਲੋਕਾਂ ਨੂੰ ਭੁੱਲ ਗਏ। ਪੰਜਾਬ ਦੇ ਲੋਕਾਂ ਕੋਲ ਕੋਈ ਵਿਕਲਪ ਨਹੀਂ ਸੀ, ਜਾਂ ਕਾਂਗਰਸ ਜਾਂ ਅਕਾਲੀ ਦਲ ਤੋਂ ਸਿਰ ਚੁਣਦੇ, ਦੋਵਾਂ ਚ ਇੱਕ ਨੂੰ ਚੁਣ ਲੈਂਦੇ ਸੀਗੇ। ਜਦੋਂ ਉਹਨਾਂ ਕੋਲ ਵਿਕਲਪ ਆ ਗਿਆ, ਉਹਨਾਂ ਟਿਕਾ ਕੇ ਕਾਂਗਰਸ ਦੀ ਮੰਜੀ ਠੋਕ ਦਿੱਤੀ ਤੇ ਅਕਾਲੀ ਦਲ ਦੀ ਵੀ ਠੋਕ ਦਿੱਤੀ। ਇਸ ਕਰਕੇ ਪਹਿਲਾਂ ਤੇ ਇਹਨਾਂ ਨੂੰ ਜੇ ਕਿਤੇ ਇਹਨਾਂ ਕੌਮ ਦੀ ਸੇਵਾ ਕਰਨੀ ਹੈ, ਪੰਜਾਬ ਦੀ ਸੇਵਾ ਕਰਨੀ ਹੈ, ਲੱਕ ਬੰਨਣਾ ਪਊਗਾ, ਲੋਕਾਂ ਜਾਣਾ ਪਊਗਾ, ਲੋਕ ਮੁੱਦਿਆਂ ਨੂੰ ਲੈ ਕੇ ਸੜਕਾਂ ਤੇ ਆਉਣਾ ਪਊਗਾ। ਮੈਂ ਤੁਹਾਨੂੰ ਇਹ ਨਾਲ ਇੱਕ ਗੱਲ ਹੋਰ ਜੋੜ ਦਿਆਂ, ਦੋ ਹਜ਼ਾਰ ਸਨ ਨਵੰਬਰ ਦੇ ਵਿੱਚ ਜਥੇਦਾਰ ਜਗਦੇਵ ਸਿੰਘ ਤਲਵੰਡੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਦੇ ਨੇ। ਉਹ ਲੜਨਾ ਜਾਣਦੇ ਸੀ ਬੰਦੇ ਵੀ ਕਿਵੇਂ ਲੜਾਈ ਲੜੀ ਜਾਂਦੀ ਹੈ। ਤੇ ਮਾਰਚ ਦੋ ਹਜ਼ਾਰ ਇੱਕ ਦੇ ਵਿੱਚ ਬਕਾਇਦਾ ਤੌਰ ਤੇ ਜਦੋਂ ਬਜਟ ਅਜਲਾਸ ਸ਼੍ਰੋਮਣੀ ਕਮੇਟੀ ਦਾ ਆਉਂਦਾ, ਉਹ ਕਹਿੰਦੇ ਇਹ ਕੀ ਹੈ ਵੀ, ਕਹਿੰਦਾ ਜੀ ਮਤੇ ਆ। ਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੇ ਅਜਲਾਸ ਦੀ ਪ੍ਰਧਾਨਗੀ ਕਰਦਿਆਂ ਸਟੇਜ ਤੇ ਬੈਠਿਆਂ ਇੰਨੀ ਗੱਲ ਕਹੀ ਸੀ ਵੀ ਇਹੋ ਜਿਹੇ ਮਤੇ ਬੇਸ਼ੱਕ ਗੱਡਿਆਂ ਦੇ ਗੱਡੇ ਭਰ ਲਓ, ਕਮਰਿਆਂ ਦੇ ਕਮਰੇ ਭਰ ਲਓ, ਕੋਈ ਫਾਇਦਾ ਨਹੀਂ ਜਿੰਨਾ ਚਿਰ ਸਰਕਾਰ ਨੂੰ ਇਹਨਾਂ ਨੂੰ ਮਜਬੂਰ ਨਹੀਂ ਕਰਦੇ ਆਪਣੀ ਮੰਗਾਂ ਮੰਨਣ ਵਾਸਤੇ। ਕੀ ਅੱਜ ਕਿਸੇ ਲੀਡਰਾਂ 'ਚ ਸ਼ਕਤੀ ਹੈਗੀ? ਅੱਜ ਲੀਡਰ ਨੂੰ ਇਹ ਆ ਵੀ ਵੇਖੋ ਜੀ, ਜੇ ਮੈਂ ਕਿਤੇ ਰੌਲਾ ਪਾਇਆ ਤੇ ਮੇਰੇ ਤੇ ਈਡੀ ਦਾ ਰੇਡ ਹੋ ਜਾਊਗਾ, ਜੇ ਮੈਂ ਰੌਲਾ ਪਾਇਆ ਤੇ ਮੈਨੂੰ ਜੇਲ੍ਹ ਸੁੱਟ ਦੇਣਗੇ। ਤੁਸੀਂ ਉਹ ਵੀ ਵੇਖੋ ਬਾਪੂ ਜਿਨ੍ਹਾਂ ਦੇ ਕੋਲ ਇੱਕ ਬੂਟੀਆਂ ਵਾਲਾ ਝੋਲਾ ਤੇ ਦੋ ਕਛਹਿਰੇ ਤੇ ਇੱਕ ਪਰਨਾ ਹੁੰਦਾ ਸੀ। ਜਦੋਂ ਮੋਰਚਾ ਲੱਗਦਾ ਸੀ ਤੇ ਬਾਪੂ ਕਿੱਲੀ ਤੋਂ ਲਾਹੁੰਦੇ ਸੀ ਝੋਲਾ, ਤੁਰ ਪੈਂਦੇ ਸੀ, ਮੋਰਚਾ ਲੱਗਾ ਚਲੋ ਜੇਲ੍ਹ 'ਚ। ਫਿਰ ਉਹ ਜ਼ਮਾਨਤ ਨਹੀਂ ਸੀ ਕਰਾਉਂਦੇ ਆਪਣੇ।
ਕੋਰਟ ਕਹਿੰਦੀ ਜ਼ਮਾਨਤ ਜ਼ਮਾਨਤ ਨਹੀਂ ਲੈਣੀ ਅਸੀਂ, ਸਾਡਾ ਕੇਸ ਵਾਪਸ ਲਓ, ਅਸੀਂ ਸੱਚੇ ਹਾਂ, ਅਸੀਂ ਪੰਜਾਬ ਦੀਆਂ ਮੰਗਾਂ ਦੀ ਗੱਲ ਕਰ ਰਹੇ ਹਾਂ, ਅਸੀਂ ਸਿੱਖ ਕੌਮ ਦੀਆਂ ਗੱਲ ਗੱਲ ਕਰਦੇ ਹਾਂ। ਲੇਕਿਨ ਅੱਜ ਕਿਸੇ 'ਚ ਇੰਨੀ ਸ਼ਕਤੀ ਹੈਗੀ ਹੈ? ਅੱਜ ਡਰਦੇ ਨੇ, ਚਾਪਲੂਸੀ ਕਰਦੇ ਨੇ, ਮੈਨੂੰ ਜੇਲ੍ਹ ਨਾ ਜਾਣਾ ਪਵੇ। ਭਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ ਗਿਆ ਸੀ ਨੈਲਸਨ ਮੰਡੇਲਾ, ਅਠਾਰਾਂ ਸਾਲ ਜੇਲ੍ਹ ਕੱਟੀ ਸੀ ਉਹਨਾਂ, ਲੋਕ ਕਹਿੰਦੇ ਨਹੀਂ ਕੱਟੀ, ਨਹੀਂ ਕੱਟੀ, ਕੱਟ ਜੇਲ੍ਹ ਕੱਟੀ ਉਹਨਾਂ ਨੇ। ਉਹਨਾਂ ਨੇ ਪੰਜਾਬ ਵਾਸਤੇ ਕੀਤੀ ਸੀ, ਪੰਜਾਬ ਦੀਆਂ ਮੰਗਾਂ ਵਾਸਤੇ ਕੱਟੀ ਸੀ। ਲੇਕਿਨ ਉੱਨੀ ਸੌ ਸਤਾਨਵੇਂ ਤੋਂ ਬਾਅਦ, ਛਿਆਨਵੇਂ ਤੋਂ ਬਾਅਦ ਉਹਨਾਂ ਟੋਟਲੀ ਪੰਜਾਬ ਨੂੰ ਵਿਸਾਰਤਾ, ਜਿਹਦੇ ਕਰਕੇ ਗਿਰਾਵਟ ਆਈ ਹੈ। ਤੇ ਸੁਖਬੀਰ ਸਿੰਘ ਬਾਦਲ ਨੇ ਜੇ ਕਿਤੇ ਲੜਾਈ ਪੰਜਾਬ ਦੀ ਲੜਨੀ ਹੈ ਤੇ ਫਿਰ ਉਹਨੂੰ ਸੜਕਾਂ ਤੇ ਆਉਣਾ ਪਊਗਾ, ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਆਉਣਾ ਪਊਗਾ। ਜਿੰਨਾ ਚਿਰ ਮੰਗਾਂ ਇਹ ਮੰਨੀਆਂ ਜਾਂਦੀਆਂ, ਉਨਾ ਚਿਰ ਜੇ ਡਾਂਗਾਂ ਪਈਆਂ ਤੇ ਖਾਣੀਆਂ ਪੈਣਗੀਆਂ, ਪਰ ਉਹ ਸ਼ਕਤੀ ਕਿਸੇ ਵੀ ਲੀਡਰ 'ਚ ਨਹੀਂ ਹੈਗੀ ਅੱਜ ਦੀ ਡੇਟ 'ਚ। ਜੀ
ਸਾਹਿਬ, ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਪ੍ਰਧਾਨ ਮੁੜ ਚੁਣੇ ਗਏ ਨੇ, ਕੀ ਸੁਖਬੀਰ ਸਿੰਘ ਬਾਦਲ ਜਿਵੇਂ ਹੁਣ ਪ੍ਰਧਾਨ ਚੁਣੇ ਗਏ ਨੇ, ਪਹਿਲਾਂ ਉਹਨਾਂ ਨੇ ਅਸਤੀਫਾ ਦਿੱਤਾ, ਅਸਤੀਫਾ ਸਵੀਕਾਰ ਹੋ ਗਿਆ ਉਹਨਾਂ ਦਾ, ਹੁਣ ਤੁਹਾਨੂੰ ਕੀ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵਿੱਚ ਕੋਈ ਚੇਂਜ ਵੀ ਆਇਆ ਹੋਇਆ ਹੋਊਗਾ? ਕਿਉਂਕਿ ਨਵੇਂ ਸਿਰੇ ਤੋਂ ਆਪਾਂ ਲੜਾਈ ਲੜਨ ਜਾ ਰਹੇ ਹਾਂ, ਕੋਈ ਰੂਹ ਫੂਕੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ? ਕਿਉਂਕਿ ਅਕਸਰ ਹੀ ਹੁੰਦਾ ਕਿ ਬੰਦਾ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਸਟੈਪ ਅੱਗੇ ਵਧਦਾ ਤਾਂ ਬੜਾ ਕੁਛ ਉਹ ਚੇਂਜ ਕਰਦਾ ਆਪਣੇ ਮਨ ਦੇ ਵਿੱਚ, ਮਨ ਬਦਲਦਾ ਕਿ ਹੁਣ ਐ ਨਹੀਂ, ਇਸ ਤਰੀਕੇ ਦੇ ਨਾਲ ਕੰਮ ਕਰਾਂਗੇ। ਕੀ ਤੁਸੀਂ ਕਿਵੇਂ ਸਮਝਦੇ ਹੋ ਕਿ ਆਸ ਉਮੀਦ ਕੋਈ ਹੈ ਕਿ ਹੁਣ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕੰਮਕਾਰ ਦੇ ਵਿੱਚ ਕੋਈ ਤਰੀਕਾ ਚੇਂਜ ਹੋਊਗਾ ਤੇ ਸੁਖਬੀਰ ਸਿੰਘ ਬਾਦਲ ਹੁਣ ਜੋ ਕਰ ਰਹੇ ਨੇ ਇਹਦੇ ਨਾਲ ਕਿੰਨਾ ਕੁ ਬਲ ਮਿਲੂਗਾ ਅਕਾਲੀ ਦਲ ਨੂੰ?
ਅਸੀਂ ਇਹੀ ਗੱਲ ਕੀਤੀ ਹੈ ਜੀ ਕਿ ਜੇ ਪੰਜਾਬ ਵਾਸਤੇ, ਕੌਮ ਵਾਸਤੇ, ਸਿੱਖਾਂ ਵਾਸਤੇ ਕੁਛ ਕਰਨਾ ਤੇ ਤੁਹਾਨੂੰ ਸਰਕਾਰ ਨਾਲ ਯੁੱਧ ਲੜਨਾ ਪਊਗਾ, ਜੇਲ੍ਹਾਂ ਭੁਗਤਣੀਆਂ ਪੈਣਗੀਆਂ, ਪੁਲਿਸ ਦੀਆਂ ਡਾਂਗਾਂ ਵੀ ਖਾਣੀਆਂ ਪੈਣਗੀਆਂ, ਸੜਕਾਂ ਤੇ ਵੀ ਆਉਣਾ ਪਏਗਾ। ਜਥੇਦਾਰ ਮੋਹਨ ਸਿੰਘ ਤੁੰਡ ਪ੍ਰਧਾਨ ਸੀਗਾ ਤੇ ਉਹਨੂੰ ਜਿਹੜੇ ਕਾਂਗਰਸੀ ਸੀ ਪ੍ਰਤਾਪ ਸਿੰਘ ਕੈਰੋਂ ਵਰਗੇ ਬਕਾਇਦਾ ਤੌਰ ਤੇ ਸਰਦੀਆਂ ਵਿੱਚ ਬਰਫ਼ ਦੀ ਸਿੱਲ ਤੇ ਲਟਾ ਦਿੰਦੇ ਸੀ। ਕੀ ਇਹ ਸ਼ਕਤੀ ਹੈਗੀ? ਮੈਂ ਉਹੀ ਗੱਲ ਕੀਤੀ ਹੈ ਵੀ ਪੁਰਾਣੀ ਬੋਤਲ ਤੇ ਪੁਰਾਣੀ ਸ਼ਰਾਬ ਢੱਕਣ ਵਾਲਾ ਗੱਲ ਬਣਨੀ ਨਹੀਂ, ਸਭ ਕੁਝ ਬਦਲਣਾ ਪੈਣਾ ਵਾ। ਲੇਕਿਨ ਸਿਰਫ ਸਟੇਜ ਦੇ ਉੱਤੇ ਜਾਂ ਅਖਬਾਰਾਂ 'ਚ ਤੁਸੀਂ ਵਿਰੋਧ ਬਿਆਨ ਦੇ ਕੇ ਜਿਹੜੀ ਉਹ ਸਿਆਸਤ ਨਹੀਂ ਕਰ ਸਕਦੇ।
ਇਸ ਕਰਕੇ ਮੈਨੂੰ ਨਹੀਂ ਉਮੀਦ ਵੀ ਉਹਨਾਂ ਵਿੱਚ ਕੋਈ ਬਦਲਾਅ ਆਵੇ, ਕਿਉਂਕਿ ਉਹ ਵਪਾਰੀ ਬੰਦੇ, ਉਹਨਾਂ ਆਪਣੇ ਵਪਾਰ ਦੀ ਪਹਿਲਾਂ ਗੱਲ ਸੋਚਣੀ ਹੈ। ਜੇ ਸੁਖਬੀਰ ਸਿੰਘ ਬਾਦਲ ਸਿੱਧੇ ਰੂਪ ਦੇ ਵਿੱਚ ਬੀਜੇਪੀ ਦਾ ਟੱਕਰ ਲੈਂਦੇ, ਮੋਦੀ ਦਾ ਟੱਕਰ ਲੈਂਦੇ, ਅੱਜ ਨੂੰ ਇਹਨਾਂ ਤੇ ਵੀ ਈਡੀ ਦਾ ਰੇਡ ਹੋਇਆ ਹੁੰਦਾ। ਇਹਨਾਂ ਤੇ ਇਹਨਾਂ ਦੇ ਬੋਲਾਂ ਪਿੱਛੇ ਤੇ ਇਹਨਾਂ ਵੋਟਾਂ ਪਾਤੀਆਂ। ਰਾਸ਼ਟਰਪਤੀ ਦੀ ਚੋਣ ਹੋਈ ਤੇ ਤਾਂ ਵੀ ਬੀਜੇਪੀ ਦੇ ਉਮੀਦਵਾਰ ਨੂੰ, ਉਪ ਰਾਸ਼ਟਰਪਤੀ ਦੀ ਚੋਣ ਹੋਈ ਤਾਂ ਵੀ ਬੀਜੇਪੀ ਦੇ ਉਮੀਦਵਾਰ ਨੂੰ। ਇਸ ਕਰਕੇ ਬਦਲਾਅ ਆਉਣ ਦੀ ਕੋਈ ਸੰਭਾਵਨਾ ਨਹੀਂ ਹੈਗੀ, ਇਹ ਇਦਾਂ ਹੀ ਕੰਮ ਚੱਲਦਾ ਰਹਿਣਾ। ਪਰ ਮੈਂ ਇਹ ਦੱਸ ਦਿਆਂ, ਅੱਜ ਮੈਦਾਨੇ ਜੰਗ ਦੇ ਵਿੱਚ ਤਿੰਨ ਧਿਰਾਂ ਨੇ, ਲੋਕ ਆਪਣੀ ਮਰਜ਼ੀ ਨਾਲ ਚੁਣਨਗੇ ਕਿਹਨੂੰ ਚੁਣਨਗੇ ਕਿਹਨੂੰ ਨਹੀਂ ਚੁਣਨਾ। ਲੇਕਿਨ ਸੁਖਬੀਰ ਸਿੰਘ ਬਾਦਲ ਜਿਹੜੀ ਗੱਲ ਕਰਦੇ ਸੀ, ਅਸੀਂ ਪੁਲ ਬਣਾਤੇ, ਸੜਕਾਂ ਬਣਾਤੀਆਂ, ਜਦ ਵੇਖੋ ਇਹ ਤੁਹਾਡੀ ਡਿਵੈਲਪਮੈਂਟ ਦਾ ਪ੍ਰਤੀਕ ਨਹੀਂ ਹੈ। ਪੰਦਰਾਂ ਸਾਲਾਂ ਤੁਸੀਂ ਕਿਤੇ ਇਹ ਤੁਹਾਡੇ ਵਿਕਾਸ ਦਾ ਪ੍ਰਤੀਕ ਨਹੀਂ ਹੈ। ਵਿਕਾਸ ਦਾ ਪ੍ਰਤੀਕ ਉਦੋਂ ਬਣੂਗੀ ਜਦੋਂ ਆਮ ਆਦਮੀ ਦੀ ਆਮ ਆਦਮੀ ਦੀ ਜਿਹੜੀ ਆ ਪਰਚੇਸ ਸ਼ਕਤੀ ਵਧੂਗੀ। ਮੇਰੀ ਮੁੱਖ ਮੰਤਰੀ ਸਾਹਿਬ ਨਾਲ ਗੱਲ ਹੁੰਦੀ ਭਗਵੰਤ ਮਾਨ ਹੋਰਾਂ ਨਾਲ, ਮੈਨੂੰ ਕਹਿੰਦੇ ਕੀ ਕਰਨਾ ਚਾਹੀਦਾ? ਮੈਂ ਕਿਹਾ ਜੀ ਸਾਡੇ ਕੋਲੇ ਕੋਈ ਇੰਡਸਟਰੀ ਨਹੀਂ ਹੈਗੀ, ਤੁਸੀਂ ਕੋਸ਼ਿਸ਼ ਕਰੋ ਵੀ ਐਗਰੋ ਬੇਸਡ ਇੰਡਸਟਰੀ ਪੰਜਾਬ ਚ ਲਾਓ। ਅਬੋਹਰ ਦੇ ਵਿੱਚ ਇੱਕ ਟਮਾਟੋ ਸੌਸ ਫੈਕਟਰੀ ਸੀਗੀ, ਟਮਾਟੋ ਸੌਸ ਜਿਹੜੀ ਚੱਲੀ ਨਾ, ਉੱਥੇ ਇੱਕ ਮਨਜੀਤ ਸਿੰਘ ਐਮਡੀ ਲਾਇਆ, ਉਹਨੇ ਚਿੱਲੀ ਸੌਸ ਬਣਾਉਣੀ ਸ਼ੁਰੂ ਕਰਤੀ। ਚਿੱਲੀ ਸੌਸ ਦੇ ਉਹਨਾਂ ਦੇ ਵਰਲਡ ਦੇ ਵਿੱਚੋਂ ਇੰਨੇ ਕਾਊਂਟਰ ਆਏ, ਭੁਗਤਾਏ ਨਹੀਂ ਸਕੇ ਤੇ ਮੁੜ ਕੇ ਮਨਜੀਤ ਸਿੰਘ ਦੀ ਬਦਲੀ ਕਰਤੀ, ਉੱਥੋਂ ਮੁੜ ਕੇ ਫਿਰ ਪੱਟਾ ਭੱਠਾ ਬਹਿ ਗਿਆ। ਇਹੋ ਜਿਹੇ ਅਫਸਰ ਤੇ ਇਹੋ ਜਿਹੀਆਂ ਸਾਡੀਆਂ ਕਈ ਇੱਥੇ ਜਿਹੜੀਆਂ ਫੈਕਟਰੀਆਂ ਨਿੱਕੀਆਂ ਨਿੱਕੀਆਂ ਜਿਹੜੀਆਂ ਬੰਦ ਪਈਆਂ ਤੇ ਉਹ ਚਾਲੂ ਕੀਤੀਆਂ ਜਾਣ ਤੇ ਪੰਜਾਬ ਨੂੰ ਕਿੰਨਾ ਫਾਇਦਾ ਹੋ ਜਾਏ। ਕੀ ਇਸ ਪਾਸੇ ਸੋਚਿਆ ਸੀ ਕਦੇ ਸੁਖਬੀਰ ਸਿੰਘ ਬਾਦਲ ਨੇ? ਸੁਖਬੀਰ ਸਿੰਘ ਬਾਦਲ ਦਾ ਸੀ ਕੁਰਸੀ ਕਿਵੇਂ ਹਾਸਲ ਕਰਨੀ। ਅੱਜ ਵੀ ਕੁਰਸੀ ਤੱਕ ਸੀਮਤ। ਕੱਲ੍ਹ ਜਿੰਨੀਆਂ ਗੱਲਾਂ ਕੀਤੀ ਉਹਨਾਂ ਨੇ ਸਿਰਫ ਕੁਰਸੀ ਦੇ ਕੀਤੀਆਂ, ਉਹਨਾਂ ਆਪਣੀ ਸਪੀਚ ਦੇ ਵਿੱਚ ਘੱਟੋ ਘੱਟ ਵੀਹ ਵਾਰੀ ਇੰਨੀ ਗੱਲ ਕਹੀ ਆ, ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਆਪਣੀ ਸਰਕਾਰ ਬਣਾਉਣੀ, ਵੀਹ ਵਾਰੀ ਇੰਨੀ ਗੱਲ ਕਹੀ। ਤੇ ਜੇ ਵੀਹ ਵਾਰੀ ਉਹ ਗੱਲ ਕਰਦੇ ਵੀ ਅਸੀਂ ਪੰਜਾਬ ਦੀ ਗੱਲ ਕਰਦੇ ਸੀ, ਪੰਜਾਬ ਦੀਆਂ ਮੰਗਾਂ ਲਈ ਜੇ ਸੰਘਰਸ਼ ਕਰਾਂਗੇ, ਸੜਕਾਂ ਤੇ ਆਵਾਂਗੇ, ਸਰਕਾਰ ਨੂੰ ਮਜਬੂਰ ਕਰ ਦੇਂਗੇ, ਕੇਂਦਰ ਜਾ ਕੇ ਧਰਨੇ ਦੇਵਾਂਗੇ ਅਸੀਂ, ਉਹਦਾ ਗੱਲ ਕੋਈ ਹੋਰ ਹੁੰਦੀ। ਉਹਨਾਂ ਦੀ ਮਾਨਸਿਕਤਾ ਉੱਥੇ ਹੀ ਅੜੀ ਹੈ, ਕੁਰਸੀ ਤੱਕ ਸੀਮਿਤ, ਇਹ ਤੋਂ ਵੱਧ ਕੁਛ ਨਹੀਂ ਹੈਗਾ, ਨਾ ਉਹਨਾਂ ਗਾਂਹ ਤੁਰਨਾ ਤੇ ਨਾ ਤੁਰਨ ਦੀ ਉਹਨਾਂ 'ਚ ਸ਼ਕਤੀ ਹੈਗੀ ਜੀ।
ਜੀ, ਜੇਕਰ ਕੋਈ ਚੇਂਜ ਹੀ ਨਹੀਂ ਆਊਗਾ ਇੰਟਰਨਲ ਪਾਰਟੀ ਦੀ ਵਰਕਿੰਗ ਦੇ ਵਿੱਚ, ਕੋਈ ਵਰਕਿੰਗ ਸਟਾਈਲ ਚੇਂਜ ਨਹੀਂ ਹੋਊਗਾ, ਕਿ ਸਤਾਈ ਦਾ ਜਿਹੜਾ ਸਿਆਸੀ ਧਰਾਤਲ ਹੈ ਉਹਦੇ ਤੇ ਖੜ ਸਕੂਗਾ ਸ਼੍ਰੋਮਣੀ ਅਕਾਲੀ ਦਲ?
ਦੇਖੋ, ਮੈਂ ਤੇ ਇਹਦੀ ਗੱਲ ਪਹਿਲਾਂ ਕਹਿ ਦਿੱਤੀ ਹੈ ਵੀ ਜੇ ਉਹ ਬਕਾਇਦਾ ਤੌਰ ਤੇ ਇਸ ਗੱਲ ਨੂੰ ਲੈ ਕੇ ਤੁਰਦੇ ਵੀ ਅਸੀਂ ਪੰਜਾਬ ਲਈ ਕੁਝ ਕਰਨਾ ਵਾ, ਪੰਜਾਬ ਦੇ ਲੋਕਾਂ ਲਈ ਕੁਝ ਕਰਨਾ ਵਾ, ਸਿੱਖਾਂ ਲਈ ਕੁਝ ਕਰਨਾ ਵਾ, ਪੰਜਾਬ ਦੇ ਵਿਕਾਸ ਲਈ ਕੁਝ ਕਰਨਾ ਵਾ, ਉਹਦਾ ਏਜੰਡਾ ਲੈ ਕੇ ਚੱਲਣਗੇ ਤੇ ਫਿਰ ਤਾਂ ਕੁਝ ਨਾ ਕੁਝ ਲੋਕ ਸੋਚਣ ਲਈ ਮਜਬੂਰ ਹੋ ਜਾਣਗੇ। ਤੇ ਜੇ ਉਹਨਾਂ ਉਹਦੇ ਬਾਰੇ ਨਾ ਸੋਚਿਆ ਤਾਂ ਆਪਣੇ ਵਪਾਰ ਬਾਰੇ ਸੋਚਿਆ, ਆਪਣੇ ਘਰ ਬਾਰੇ ਸੋਚਿਆ, ਆਪਣੇ ਪਰਿਵਾਰ ਬਾਰੇ ਸੋਚਿਆ, ਤੇ ਫਿਰ ਜੈਥੇ ਤੇ ਵਾਲੀ ਪੋਜੀਸ਼ਨ ਹੋਏਗੀ। ਮੈਂ ਇਹ ਵੀ ਗੱਲ ਕਹਿ ਦਿਆਂ ਵੀ ਅੱਜ ਦੀ ਡੇਟ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਵੀ ਲੋਕ ਸੰਤੁਸ਼ਟ ਨਹੀਂ। ਆਮ ਆਦਮੀ ਪਾਰਟੀ ਦੀ ਇੱਕ ਮਜਬੂਰੀ ਹੈ, ਮਜਬੂਰੀ ਇਹ ਆ, ਮੈਂ ਇੱਕ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ। ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਬਣਦੇ ਆ, ਉਹ ਕਈ ਅਫਸਰ ਭਰਤੀ ਕਰਦੇ ਆ। ਜਿਹੜੇ ਅਫਸਰ ਭਰਤੀ ਕਰਦੇ ਉਹ ਕੈਰੋਂ ਪਰਿਵਾਰ ਦੇ ਲਾਇਲ ਰਹਿੰਦੇ ਆ। ਉਹ ਅੱਸੀ ਤੱਕ, ਬਿਆਸੀ ਤੱਕ, ਪਚਾਸੀ ਤੱਕ ਆ ਕੇ ਰਿਟਾਇਰ ਹੋ ਜਾਂਦੇ ਨੇ। ਜਦੋਂ ਰਿਟਾਇਰ ਹੋ ਜਾਂਦੇ ਨੇ ਤੇ ਫਿਰ ਆਟੋਮੈਟਿਕਲੀ ਸ਼ਕਤੀ ਜਿਹੜੀ ਸੀ ਕੈਰੋਂ ਪਰਿਵਾਰ ਦੀ ਘਟ ਗਈ ਤੇ ਤੁਸੀਂ ਵੇਖੋ ਅੱਜ ਕੈਰੋਂ ਪਰਿਵਾਰ ਕਿੱਥੇ ਖੜਾ ਵਾ। ਅਕਾਲੀ ਅਕਾਲੀਆਂ ਦੀ ਸਰਕਾਰ ਜਿਹੜੀ ਜਿਹੜੇ ਵੰਡੇ ਪੰਜਾਬ ਤੋਂ ਬਾਅਦ ਛਿਆਹਠ ਤੋਂ ਬਾਅਦ ਸਤਾਹਠ ਚ ਬਣਦੀ ਹੈ, ਉਣਹੱਤਰ ਚ ਬਣਦੀ ਹੈ, ਸੱਤਰ ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਵੀ ਬਣਦੇ, ਪੰਜ ਸਾਲ ਡੇਢ ਸਾਲ ਰਹਿੰਦੇ ਆ, ਸਤੱਤਰ ਚ ਢਾਈ ਸਾਲ ਮੁੱਖ ਮੰਤਰੀ ਰਹਿੰਦੇ ਨੇ। ਉਸ ਤੋਂ ਬਾਅਦ ਪਚਾਸੀ ਚ ਫਿਰ ਸਰਕਾਰ ਬਣਦੀ ਤੇ ਇਹਨਾਂ ਨੇ ਆਪਣੇ ਬੰਦੇ ਭਰਤੀ ਕੀਤੇ ਅਕਾਲੀਆਂ ਨੇ ਵੀ। ਜਿਹੜੇ ਉਹ ਅਕਾਲੀ ਮਾਨਸਿਕਤਾ ਵਾਲੇ ਆ ਅਫਸਰ, ਉਹ ਵੀ ਜਿਹੜੇ ਬਕਾਇਦਾ ਤੌਰ ਤੇ ਅਕਾਲੀਆਂ ਨੂੰ ਸਮਰਪਿਤ ਰਹੇ। ਅੱਜ ਵੀ ਜਿਹੜੇ ਲੀਡਰ ਕੁਝ ਹੈਗੇ ਨੇ ਕਾਂਗਰਸੀ ਤੇ ਜਿਹੜੇ ਹੈਗੇ ਨੇ ਅਕਾਲੀ, ਉਹ ਜਿਹੜੇ ਅਫਸਰ ਨੇ ਉਹ ਸਰਕਾਰ ਨੂੰ ਕੰਮ ਨਹੀਂ ਕਰਨ ਦੇ ਰਹੇ। ਕਿਉਂ? ਆਮ ਆਦਮੀ ਪਾਰਟੀ ਦਾ ਬੰਦਾ ਭਰਤੀ ਕੀਤਾ ਹੀ ਕੋਈ ਨਹੀਂ ਕਰਨਾ ਉਹਨਾਂ ਕੀ ਅਜੇ ਤੱਕ। ਇਸ ਕਰਕੇ ਸਾਡੀ ਅਫਸਰੀ ਸਰਕਾਰੀ ਮਸ਼ੀਨਰੀ ਆ, ਉਹਨਾਂ ਦੀ ਵੀ ਝੁਕਾਅ ਇਸ ਪਾਸੇ ਆ। ਕਿਉਂ? ਲੁੱਟਮਾਰ ਅਕਾਲੀ ਵੀ ਕਰਦੇ ਸੀਗੇ ਤੇ ਕਾਂਗਰਸ ਵੀ ਕਰਦੇ ਸੀਗੇ। ਜੇ ਦੋ ਚਾਰ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਆਮ ਆਦਮੀ ਪਾਰਟੀ ਨੇ ਤੇ ਇਹ ਸਾਰੇ ਸੜਕਾਂ ਤੇ ਆ ਗਏ ਵੀ ਸਾਡੇ ਖਿਲਾਫ ਕਾਰਵਾਈ ਤਾਂ ਕਿਵੇਂ ਕਿਵੇਂ ਕੀਤੀ ਗਈ ਹੈ। ਇਹ ਜਿਹੜੀ ਕਾਂਗ ਇਹ ਬੜੀ ਤਕੜੀ ਘਾਟ ਆ ਆਮ ਆਦਮੀ ਪਾਰਟੀ ਦੀ ਵੀ ਝੂਠੇ ਨੂੰ ਝੂਠਾ ਕਹਿਣ ਲਈ ਇਹ ਵੀ ਗੁਰੇਜ਼ ਕਰਦੇ ਹੋ। ਅੱਜ ਜੋ ਕੁਝ ਉਹਨਾਂ ਦੇ ਟਾਈਮ ਤੇ ਹੁੰਦਾ ਸੀ ਉਹੀ ਕੁਝ ਹੋ ਰਿਹਾ ਵਾ। ਇਸ ਕਰਕੇ ਤਿੰਨ ਵਿਕਲਪ ਨੇ। ਜੇ ਕਿਤੇ ਇਹ ਜਿਹੜੇ ਅਫਸਰ ਇਮਾਨਦਾਰੀ ਤੱਕ ਹੈ, ਇਹ ਨਹੀਂ ਗੱਲ ਨਹੀਂ ਹੈਗੀ, ਅੱਜ ਵੀ ਅਫਸਰ ਹੈਗੇ ਇਮਾਨਦਾਰ ਜਿਹੜੇ ਕੰਮ ਕਰਨ ਵਾਲੇ ਨੇ, ਪੰਜਾਬ ਦੀ ਗੱਲ ਕਰਨ ਵਾਲੇ ਨੇ, ਲੇਕਿਨ ਉਹਨਾਂ ਦੀ ਗਿਣਤੀ ਬਹੁਤ ਘੱਟ ਆ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਖਰਾਬ ਹੋਈ ਹੈ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਕਿਸਾਨ ਸੜਕਾਂ ਮਲ ਕੇ ਬਹਿ ਜਾਂਦੇ, ਜਦੋਂ ਮਰਜ਼ੀ ਬਹਿ ਜਾਂਦੇ ਨੇ, ਲੋਕ ਤੰਗ ਨੇ। ਆਹ ਜਿਹੜਾ ਧਰਨਾ ਲੱਗਾ ਸੀਗਾ ਸਾਡੇ ਸੰਭੂ ਬਾਰਡਰ ਦੇ ਉੱਤੇ, ਵੀਹ ਹਜ਼ਾਰ ਕਰੋੜ ਰੁਪਏ ਦਾ ਪੰਜਾਬ ਨੂੰ ਨੁਕਸਾਨ ਹੋਇਆ। ਉਲਟਾ ਕੇਂਦਰ ਨੇ ਇਹਨਾਂ ਨੂੰ ਇੱਕ ਚਿੱਠੀ ਕੱਢ ਦਿੱਤੀ ਵੀ ਤੁਹਾਡੇ ਕਿਸਾਨਾਂ ਦੀ ਵਜ੍ਹਾ ਕਰਕੇ ਸਾਡੇ ਕੋਲੇ ਸੋਲਾਂ ਸੌ ਉਨਤਾਲੀ ਕਰੋੜ ਦਾ ਨੁਕਸਾਨ ਦੋ ਹਜ਼ਾਰ ਵੀਹ ਤੋਂ ਲੈ ਕੇ ਅਕਤੂਬਰ ਦੋ ਹਜ਼ਾਰ ਵੀਹ ਤੋਂ ਲੈ ਕੇ ਤੇ ਨਵੰਬਰ ਦੋ ਹਜ਼ਾਰ ਚੌਵੀ, ਉਣੰਜਾ ਮਹੀਨਿਆਂ 'ਚ ਇਹ ਨੁਕਸਾਨ ਸਾਡਾ ਨੈਸ਼ਨਲ ਹਾਈਵੇ ਤੋਂ ਹੋਇਆ, ਤੁਸੀਂ ਭਰਪਾਈ ਕਰੋ।
ਮੁੱਖ ਮੰਤਰੀ ਨੇ ਕਹਿਤਾ ਅਸੀਂ ਕੋਈ ਪਰਵਾਹ ਨਹੀਂ ਕਰਾਂਗੇ, ਲੇਕਿਨ ਮੈਂ ਤੇ ਕਹੂੰਗਾ ਵੀ ਜਿਹੜਾ ਹਰਿਆਣਾ ਨੇ ਬੰਦ ਕੀਤਾ ਸੀਗਾ ਬਾਰਡਰ, ਸੜਕ ਬੰਦ ਕੀਤੀ ਸੀ, ਤੁਸੀਂ ਉਹਦੀ ਚਿੱਠੀ ਲਿਖੋ ਉਹਨਾਂ ਨੂੰ, ਸਾਡਾ ਵੀਹ ਹਜ਼ਾਰ ਕਰੋੜ ਨੁਕਸਾਨ ਹੋਇਆ ਸਬਜ਼ੀ, ਪਰ ਤੁਸੀਂ ਕਰੋ, ਤੁਸੀਂ ਕਿਉਂ ਨਹੀਂ ਕਰਦੇ ਤੁਸੀਂ? ਪਰ ਇਹਦੇ ਵਾਸਤੇ ਜਿਹੜੀ ਆ ਉਹ ਇੱਛਾ ਸ਼ਕਤੀ ਚਾਹੀਦੀ ਹੈ। ਹਰ ਕੋਈ ਆਪਣੀ ਖੱਲ ਬਚਾਉਂਦਾ, ਪੰਜਾਬ ਨੂੰ ਸਮਰਪਿਤ ਕੋਈ ਨਹੀਂ ਜਗ੍ਹਾ ਦੱਸਣਾ ਨੂੰ ਮੈਂ। ਇਸ ਕਰਕੇ ਜਿਹੜੀ ਆ ਉਮੀਦ ਹੈ ਵੀ ਜੇ ਤੇ ਇਹ ਆਪਣੇ ਅਕਾਲੀ ਦਲ ਵਾਕਈ ਪੰਜਾਬ ਦੀ ਗੱਲ ਕਰਨਗੇ, ਪੰਜਾਬ ਦੇ ਲੋਕਾਂ ਦੀ ਗੱਲ ਕਰਨਗੇ, ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ, ਉਹਦੇ ਲਈ ਕੋਈ ਮੋਰਚਾ ਲਾਉਣਗੇ। ਸਾਡੀ ਮੋਰਚਾ ਜਿਹੜਾ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ ਰਿਹਾ ਵਾ ਹੁਣ ਤੱਕ ਜਿੰਨਾ ਇਤਿਹਾਸ ਹੈ, ਇਹਨਾਂ ਸਤ ਇਹਨਾਂ 'ਚ ਹੈਗੀ ਮੋਰਚਾ ਲਾਉਣ ਦੀ ਕਿਸੇ ਸਮਰੱਥਾ? ਤੇ ਜੇ ਸਟੇਜਾਂ ਤੋਂ ਬਿਆਨ ਦੇ ਕੇ ਘਰ ਜਾ ਕੇ ਸੌਂ ਜਾਣਾ, ਫਿਰ ਕੁਛ ਨਹੀਂ ਬਣਨਾ ਜੀ।
ਜੀ ਬਿਲਕੁਲ ਪੱਟੀ ਸਾਹਿਬ, ਬਹੁਤ ਇੱਕ ਵੱਡਾ ਖੇਤਰ ਹੈ ਪੰਥਕ ਸਿਆਸਤ ਦੇ ਉੱਪਰ ਗੱਲਬਾਤ ਕਰਨ ਦਾ। ਅੱਜ ਤੁਹਾਡੇ ਨਾਲ ਗੱਲਬਾਤ ਕੀਤੀ, ਤੁਹਾਡੇ ਵਿਚਾਰ ਦਰਸ਼ਕਾਂ ਤੱਕ ਸਾਂਝੇ ਕੀਤੇ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਮੁੜ ਪ੍ਰਧਾਨ ਬਣੇ ਨੇ, ਕੀ ਉਹਦੇ 'ਚ ਵੱਡਾ ਉਹ ਚੇਂਜ ਆ ਸਕਦਾ ਜਿਹੜਾ ਇੱਕ ਆਪਣਾ ਰਜੀਮ ਹੈ ਸ਼੍ਰੋਮਣੀ ਅਕਾਲੀ ਦਲ ਦਾ। ਇਸ ਲੜੀ ਨੂੰ ਅੱਗੇ ਤੋਰਦੇ ਰਹਾਂਗੇ ਤੇ ਪੰਥਕ ਸਿਆਸਤ ਦੇ ਉੱਪਰ, ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਜਾਂ ਆਲ ਓਵਰ ਪੰਜਾਬ ਦੀ ਸਿਆਸਤ ਦੇ ਉੱਪਰ ਸਮੇਂ-ਸਮੇਂ ਦੇ ਉੱਪਰ ਤੁਹਾਡੇ ਨਾਲ ਜੁੜ ਕੇ ਤੁਹਾਡੇ ਜਿਹੜੇ ਵਿਚਾਰ ਨੇ, ਇਹ ਵਿਚਾਰ ਦਰਸ਼ਕਾਂ ਤੱਕ ਲੈ ਕੇ ਜਾਂਦੇ ਰਹਾਂਗੇ। ਤੁਸੀਂ ਅੱਜ ਸਮਾਂ ਕੱਢਿਆ, ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਪੱਟੀ ਸਾਹਿਬ।
ਸ਼ੁਕਰੀਆ ਜੀ, ਸ਼ੁਕਰੀਆ।
ਜੀ ਦੋਸਤੋ, ਮੇਰੇ ਨਾਲ ਜਸਵੀਰ ਸਿੰਘ ਪੱਟੀ ਸਾਹਿਬ ਜੁੜੇ ਹੋਏ ਸੀ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ ਕਿ ਜੋ ਇਹ ਪ੍ਰੋਗਰਾਮ ਕੀਤਾ ਅਸੀਂ, ਇਹਦੇ 'ਚ ਗੱਲਾਂ ਬਾਤਾਂ ਹੋਈਆਂ, ਇਸ ਪ੍ਰੋਗਰਾਮ ਬਾਬਤ ਤੁਸੀਂ ਕੀ ਵਿਚਾਰ ਰੱਖਦੇ ਹੋ, ਤੁਹਾਡੀ ਕੀ ਰਾਏ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ ਜੀ।